ਪੋਲੀਏਵ ਨੂੰ ਜ਼ਿਮਨੀ ਚੋਣ ਲੜਾਉਣ ਲਈ ਅਲਬਰਟਾ ਤੋਂ ਕੰਜ਼ਰਵੇਟਿਵ ਐਮਪੀ ਡੈਮੀਅਨ ਕੋਰੈਕ ਨੇ ਆਪਣੀ ਸੀਟ ਛੱਡ ਦਿੱਤੀ ਹੈ, ਜਦਕਿ ਵੱਡੀ ਲੀਡ ਦੇ ਨਾਲ ਐਮਪੀ ਕੋਰੈਕ ਨੇ ਜਿੱਤ ਹਾਸਲ ਕੀਤੀ ਸੀ। ਕੰਜ਼ਰਵੇਟਿਵਜ਼ ਦੀ ਵਾਪਸੀ ਕਰਨਗੇ ਤੇ ਕੀ ਪੀਅਰ ਪੋਲੀਏਵ ਨੂੰ ਅਲਬਰਟਾ ਦੇ ਲੋਕ ਸਮਰਥਨ ਦੇਣਗੇ? ਤੇ ਉਧਰ ਪੀਅਰ ਪੋਲੀਏਵ ਭਾਵੇਂ ਆਪਣੀ ਰਾਈਡਿੰਗ ਤੋਂ ਚੋਣਾਂ ਹਾਰ ਗਏ ਨੇ, ਪਰ ਉਹਨਾਂ ਨੂੰ ਮੁੜ ਤੋਂ ਜ਼ਿਮਨੀ ਚੋਣਾਂ ਦੇ ਵਿੱਚ ਉਮੀਦਵਾਰ ਬਣਾ ਕੇ ਖੜਾ ਕਰਨ ਵਾਸਤੇ ਕੰਜ਼ਰਵੇਟਿਵ ਪਾਰਟੀ ਨੇ ਹੱਲ ਲੱਭ ਲਿਆ। ਪੋਲੀਏਵ ਨੂੰ ਜ਼ਿਮਨੀ ਚੋਣ ਲੜਾਉਣ ਲਈ ਅਲਬਰਟਾ ਤੋਂ ਕੰਜ਼ਰਵੇਟਿਵ ਐਮਪੀ ਡੈਮੀਅਨ ਕੋਰੈਕ ਨੇ ਆਪਣੀ ਸੀਟ ਛੱਡ ਦਿੱਤੀ ਹੈ, ਜਦਕਿ ਵੱਡੀ ਲੀਡ ਦੇ ਨਾਲ ਐਮਪੀ ਕੋਰੈਕ ਨੇ ਜਿੱਤ ਹਾਸਲ ਕੀਤੀ ਸੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਉਹ ਜਲਦੀ ਹੀ ਜ਼ਿਮਨੀ ਚੋਣ ਦਾ ਐਲਾਨ ਕਰ ਦੇਣਗੇ, ਪਰ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਅਲਬਰਟਾ ਤੋਂ ਇੱਕ ਵਾਰ ਕੰਜ਼ਰਵੇਟਿਵਜ਼ ਦੇ ਜਿੱਤਣ ਤੋਂ ਬਾਅਦ ਮੁੜ ਤੋਂ ਲੋਕ ਕੰਜ਼ਰਵੇਟਿਵਜ਼ ਦੀ ਵਾਪਸੀ ਕਰਨਗੇ ਤੇ ਕੀ ਪੀਅਰ ਪੋਲੀਏਵ ਨੂੰ ਅਲਬਰਟਾ ਦੇ ਲੋਕ ਸਮਰਥਨ ਦੇਣਗੇ ਜਾਂ ਨਹੀਂ। ਕੰਜ਼ਰਵੇਟਿਵ ਐਮਪੀ ਡੈਮੀਅਨ ਕੁਰੈਕ ਦਾ ਕਹਿਣਾ ਹੈ ਕਿ ਉਹ ਆਪਣੀ ਅਲਬਰਟਾ ਸੀਟ ਤੋਂ ਅਸਤੀਫਾ ਦੇ ਰਹੇ ਨੇ ਤਾਂ ਜੋ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਆਉਣ ਵਾਲੀ ਜ਼ਿਮਨੀ ਚੋਣ 'ਚ ਹਿੱਸਾ ਲੈ ਸਕਣ। ਇੱਕ ਬਿਆਨ ਦੇ ਵਿੱਚ ਕੁਰੈਕ ਨੇ ਕਿਹਾ ਹੈ ਕਿ ਹਾਲਾਂਕਿ ਇਸ ਅਹੁਦੇ ਤੋਂ ਅਸਥਾਈ ਤੌਰ ਤੇ ਦੂਰ ਹੋਣਾ ਮੁਸ਼ਕਲ ਹੋਵੇਗਾ, ਇਸ ਖੇਤਰ ਨੂੰ ਉਹ ਪਿਆਰ ਕਰਦੇ ਨੇ ਤੇ ਇਸ ਨੂੰ ਹਮੇਸ਼ਾ ਆਪਣਾ ਘਰ ਮੰਨਦੇ ਰਹੇ ਨੇ, ਪਰ ਉਹਨਾਂ ਨੂੰ ਦਿੱਤੇ ਗਏ ਜਨਾਦੇਸ਼ ਉਹ ਨੇ ਜੋ ਸਪਸ਼ਟ ਤੌਰ ਤੇ ਦੱਸਦੇ ਨੇ ਕਿ ਤਬਦੀਲੀ ਦੀ ਲੋੜ ਹੈ। ਉਹਨਾਂ ਕਿਹਾ ਕਿ ਸਾਡੀ ਪਾਰਟੀ ਦੇ ਲੀਡਰ ਨੂੰ ਇਹ ਸੀਟ ਦੀ ਪੇਸ਼ਕਸ਼ ਉਸ ਪ੍ਰਕਿਰਿਆ 'ਚ ਇੱਕ ਮਹੱਤਵਪੂਰਨ ਕਦਮ ਹੈ। ਕੁਰੈਕ ਨੇ ਪਹਿਲੀ ਵਾਰ ਦੋ ਹਜ਼ਾਰ ਉੱਨੀ 'ਚ ਬੈਟਲ ਰਿਵਰ ਕ੍ਰੋਫੁੱਟ ਦੀ ਸੀਟ ਜਿੱਤੀ ਸੀ। ਕੁਰੈਕ ਸੋਮਵਾਰ ਨੂੰ ਆਏ ਚੋਣ ਨਤੀਜਿਆਂ 'ਚ ਲਗਭਗ ਬਿਆਸੀ ਫੀਸਦੀ ਵੋਟਾਂ ਨਾਲ ਦੁਬਾਰਾ ਚੁਣੇ ਗਏ ਸਨ। ਪੋਲੀਏਵ ਨੇ ਐਕਸ ਤੇ ਇੱਕ ਪੋਸਟ 'ਚ ਲਿਖਿਆ ਕਿ ਨਿਮਰਤਾ ਤੇ ਪੂਰੀ ਕਦਰ ਕਰਦਿਆਂ ਮੈਂ ਡੈਮੀਅਨ ਕੁਰੈਕ ਦੀ ਬੈਟਲ ਰਿਵਰ ਕ੍ਰਾਫੁੱਟ ਦੀ ਸੀਟ ਤੋਂ ਉਹਨਾਂ ਦੇ ਅਸਤੀਫੇ ਦੇਣ ਦੀ ਪੇਸ਼ਕਸ਼ ਨੂੰ ਸਵੀਕਾਰ ਕਰ ਲਿਆ ਹੈ, ਤਾਂ ਜੋ ਮੈਂ ਪਾਰਲੀਮੈਂਟ 'ਚ ਉੱਥੋਂ ਦੇ ਲੋਕਾਂ ਦੀ ਸੇਵਾ ਕਰਨ ਲਈ ਉਹਨਾਂ ਦਾ ਸਮਰਥਨ ਪ੍ਰਾਪਤ ਕਰਨ ਵਾਸਤੇ ਕੰਮ ਕਰ ਸਕਾਂ। ਪੋਲੀਏਵ ਨੇ ਕਿਹਾ ਕਿ ਕੁਰੈਕ ਦਾ ਕਦਮ ਨਿਰਸਵਾਰਥ ਸੀ ਅਤੇ ਉਹਨਾਂ ਕਿਹਾ ਕਿ ਉਹ ਬੈਟਲ ਰਿਵਰ ਕ੍ਰੋਫੁੱਟ ਦੇ ਚੰਗੇ ਲੋਕਾਂ ਦਾ ਵਿਸ਼ਵਾਸ ਜਿੱਤਣ 'ਚ ਕੰਮ ਕਰਦੇ ਨੇ। ਇਸ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਉਹ ਜਲਦੀ ਤੋਂ ਜਲਦੀ ਇਸ ਜ਼ਿਮਨੀ ਚੋਣ ਦਾ ਐਲਾਨ ਕਰਨਗੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਪੋਲੀਏਵ ਨੂੰ ਹਾਊਸ ਆਫ ਕਾਮਨਸ 'ਚ ਜਲਦੀ ਵਾਪਸ ਆਉਣ ਦਾ ਮੌਕਾ ਮਿਲ ਰਿਹਾ ਹੈ।
Uh, I've, I've already indicated to uh, Mister Poilievre that uh, if it's the decision of him and the Conservative Party to, uh, uh, to uh, trigger, if I can put it that way, a by-election, uh, I will ensure that it happens as soon as possible.
Okay.
No, no, no games, nothing, straight.
Okay.
ਪੋਲੀਏਵ ਆਪਣੀ ਆਟਵਾ ਖੇਤਰ ਦੀ ਕਾਰਲਟਨ ਸੀਟ, ਜਿੱਥੇ ਉਹ ਵੀਹ ਸਾਲਾਂ ਤੋਂ ਵੱਧ ਸਮੇਂ ਤੋਂ ਕਾਬਜ਼ ਸਨ, ਪੰਜ ਫੀਸਦੀ ਅੰਕਾਂ ਦੇ ਫਰਕ ਨਾਲ ਲਿਬਰਲ ਉਮੀਦਵਾਰ ਬਰੂਸ ਫੈਂਜ਼ੋਏ ਤੋਂ ਹਾਰ ਗਏ। ਪ੍ਰਧਾਨ ਮੰਤਰੀ ਨੂੰ ਬਹੁਮਤ ਤੋਂ ਚਾਰ ਸੀਟਾਂ ਘੱਟ ਮਿਲੀਆਂ ਨੇ, ਯਾਨੀ ਜਦੋਂ ਪਾਰਲੀਮੈਂਟ ਦੀ ਕਾਰਵਾਈ ਮੁੜ ਸ਼ੁਰੂ ਹੋਵੇਗੀ ਤਾਂ ਉਹਨਾਂ ਨੂੰ ਕਾਨੂੰਨ ਪਾਸ ਕਰਨ ਲਈ ਐਨਡੀਪੀ, ਬਲਾਕ ਕੁਬੇਕਵਾ ਜਾਂ ਕੰਜ਼ਰਵੇਟਿਵਸ ਤੋਂ ਸਮਰਥਨ ਹਾਸਲ ਕਰਨ ਦੀ ਲੋੜ ਹੋਵੇਗੀ।
ਜਦੋਂ ਕਾਰਨੀ ਨੂੰ ਪੁੱਛਿਆ ਗਿਆ ਕਿ ਕੀ ਉਹ ਬਹੁਗਿਣਤੀ ਪ੍ਰਾਪਤ ਕਰਨ ਲਈ ਹੋਰ ਪਾਰਟੀ ਦੇ ਐਮਪੀਜ਼ ਨੂੰ ਲਿਬਰਲਸ ਦਾ ਸਾਥ ਦੇਣ ਲਈ ਗੱਲ ਕਰ ਰਹੇ ਨੇ, ਤਾਂ ਕਾਰਨੀ ਨੇ ਕਿਹਾ ਕਿ ਉਹਨਾਂ ਨੇ ਟਰੰਪ ਨਾਲ ਨਜਿੱਠਣ ਦੀ ਰਣਨੀਤੀ ਨੂੰ ਲੈ ਕੇ ਹੋਰ ਪਾਰਟੀ ਲੀਡਰਾਂ ਨਾਲ ਗੱਲ ਕੀਤੀ ਹੈ ਤੇ ਉਮੀਦ ਕਰਦੇ ਨੇ ਕਿ ਸਾਰੇ ਇੱਕੋ ਦਿਸ਼ਾ 'ਚ ਚੱਲਣਗੇ। ਇਹ ਪੁੱਛੇ ਜਾਣ ਤੇ ਕਿ ਕੀ ਉਹ ਪਿਛਲੀ ਪਾਰਲੀਮੈਂਟ ਦੇ ਸਮਰਥਨ ਸਮਝੌਤੇ ਯਾਨੀ ਕਿ ਕੌਨਫੀਡੈਂਸ ਐਂਡ ਸਪਲਾਈ ਐਗਰੀਮੈਂਟ ਵਾਂਗ ਐਨਡੀਪੀ ਨਾਲ ਕੋਈ ਸਮਝੌਤਾ ਕਰਨ ਲਈ ਯਤਨ ਕਰਨਗੇ, ਤਾਂ ਕਾਰਨੀ ਨੇ ਸਿੱਧਾ ਕਿਹਾ, ਨਹੀਂ। ਬੜਾ ਸ਼ਾਰਟ ਜਿਹਾ ਆਨਸਰ ਹੈ, ਨਹੀਂ। ਜਦੋਂ ਪੁੱਛਿਆ ਗਿਆ ਕਿ ਕਿਉਂ ਨਹੀਂ, ਤਾਂ ਪ੍ਰਧਾਨ ਮੰਤਰੀ ਨੇ ਸਵਾਲ ਰਿਪੋਰਟਰ ਵੱਲ ਹੀ ਮੋੜ ਦਿੱਤਾ ਤੇ ਕਿਹਾ, ਕਿਉਂ? ਕਾਰਨੀ ਨੇ ਕਿਹਾ ਕਿ ਮੇਰਾ ਜਵਾਬ ਇਹ ਹੈ, ਅਸੀਂ ਬਹੁਤ ਸਪਸ਼ਟ ਉਦੇਸ਼ਾਂ ਅਤੇ ਬਹੁਤ ਸਪਸ਼ਟ ਨੀਤੀਆਂ ਤੇ ਪ੍ਰਚਾਰ ਕੀਤਾ ਹੈ ਤੇ ਸਾਨੂੰ ਕੈਨੇਡੀਅਨ ਇਤਿਹਾਸ ਵਿੱਚ ਸਭ ਤੋਂ ਵੱਧ ਵੋਟਾਂ ਮਿਲੀਆਂ ਨੇ। ਹਾਂ, ਇਹ ਬਹੁਮਤ ਨਹੀਂ ਹੈ, ਪਰ ਵੋਟਾਂ ਤਾਂ ਸਭ ਤੋਂ ਵੱਧ ਮਿਲੀਆਂ ਨੇ ਨਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹਨਾਂ ਕੋਲ ਮਜ਼ਬੂਤ ਜਨਾਦੇਸ਼ ਹੈ। ਉਹਨਾਂ ਨੇ ਸੱਤ ਸੂਬਿਆਂ 'ਚ ਬਹੁਮਤ ਸੀਟਾਂ ਜਿੱਤੀਆਂ ਨੇ ਤੇ ਦਹਾਕਿਆਂ 'ਚ ਕਿਊਬੇਕ 'ਚ ਸਭ ਤੋਂ ਵੱਧ ਸੀਟਾਂ ਦੇ ਨਾਲ-ਨਾਲ ਪਾਰਟੀ ਦੇ ਇਤਿਹਾਸ 'ਚ ਬੀਸੀ 'ਚ ਸਭ ਤੋਂ ਵੱਧ ਸੀਟਾਂ ਹਾਸਲ ਕੀਤੀਆਂ ਨੇ। ਉਹਨਾਂ ਕਿਹਾ ਕਿ ਇੱਕ ਦੇਸ਼ ਦੇ ਤੌਰ ਤੇ ਉਹਨਾਂ ਨੂੰ ਜੋ ਕਰਨ ਦੀ ਲੋੜ ਹੈ, ਉਹ ਕਰਨ ਵਾਸਤੇ ਉਹਨਾਂ ਨੂੰ ਸਾਰੇ ਸੂਬਿਆਂ ਨਾਲ ਮੂਲ ਨਿਵਾਸੀ ਲੋਕਾਂ ਨਾਲ ਸਾਂਝੇਦਾਰੀ 'ਚ ਕੰਮ ਕਰਨ ਦੀ ਜ਼ਰੂਰਤ ਹੋਵੇਗੀ ਤੇ ਸਪਸ਼ਟ ਤੌਰ ਤੇ ਪਾਰਲੀਮੈਂਟ ਦੇ ਵਿੱਚ ਵੀ ਸਾਂਝੇਦਾਰੀ ਦੇ ਵਿੱਚ ਕੰਮ ਕਰਨਾ ਪਵੇਗਾ। ਮਾਰਚ ਦੋ ਹਜ਼ਾਰ ਬਾਈ 'ਚ ਲਿਬਰਲਸ ਅਤੇ ਐਨਡੀਪੀ ਵਿਚਾਲੇ ਹੋਏ ਸਮਝੌਤੇ ਤਹਿਤ ਐਨਡੀਪੀ ਬੇਭਰੋਸਗੀ ਦੀਆਂ ਵੋਟਾਂ ਤੇ ਲਿਬਰਲ ਸਰਕਾਰ ਦਾ ਸਮਰਥਨ ਕਰਨ ਲਈ ਵਚਨਬੱਧ ਹੋਈ ਸੀ। ਉਸ ਸਮਰਥਨ ਦੇ ਬਦਲੇ ਲਿਬਰਲਸ ਨੇ ਐਨਡੀਪੀ ਦੀਆਂ ਤਰਜੀਹਾਂ ਜਿਵੇਂ ਕਿ ਫਾਰਮਾ ਕੇਅਰ ਤੇ ਡੈਂਟਲ ਕੇਅਰ ਵਰਗੀਆਂ ਕਈ ਤਰਜੀਹਾਂ ਲਈ ਵਿਧਾਨਕ ਵਚਨਬੱਧਤਾ ਪ੍ਰਗਟਾਈ ਸੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।